ਸਟਾਰ ਮਾਧਵਨ ਰਾਏ ਨਾਲ ਜੋ ਘਟਨਾ ਹੋਈ ਹੈ, ਉਹਦੇ ਨਾਲ ਸ਼ਿਵ ਸੈਨਾ ਬਾਲਾ ਊਧਵ ਬਾਲਾ ਸਾਹਿਬ ਠਾਕਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਪੁਲਿਸ ਹਰ ਇੱਕ ਐਂਗਲ ਤੋਂ ਜਿਹੜੀ ਜਾਂਚ ਕਰ ਰਹੀ ਹੈ ਔਰ ਪ੍ਰੋਪਰ ਇਨਵੈਸਟੀਗੇਸ਼ਨ ਵਾਸਤੇ ਅਸੀਂ ਅੱਜ ਮੰਗ ਕੀਤੀ ਹੈ। ਪਰਿਵਾਰ ਨੇ ਕਲੀਅਰ ਆਪਣਾ ਸਟੈਂਡ ਕੀਤਾ ਵੀ ਸਾਨੂੰ ਕੋਈ ਸੁਰੱਖਿਆ ਨਹੀਂ ਚਾਹੀਦੀ। ਅੱਠਵੀਂ 'ਚ ਬੱਚਾ ਪੜ੍ਹ ਰਿਹਾ, ਉਹਦੇ ਪੇਪਰਸ ਨੇ, ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ ਕਿ ਜਿਹੜਾ ਬੱਚਾ ਹੈ ਉਹ ਆਪਣੇ ਹੁਨਰ ਨਾਲ ਫੀਲਡ ਦੇ ਵਿੱਚ ਹੈ।
ਇਹ ਕੋਈ ਯੂਪੀ ਜਾਂ ਕੋਈ ਗੁੰਡਾ ਰਾਜ ਨਹੀਂ ਹੈ ਜਾਂ ਤਾਲਿਬਾਨ ਰਾਜ ਨਹੀਂ ਹੈ ਜਿੱਥੇ ਆਪਾਂ ਡਰ ਕੇ ਘਰ ਬੈਠਾਂਗੇ। ਪਰਿਵਾਰ ਨੂੰ ਅਸੀਂ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਕੁਝ ਦਿਨ ਪਹਿਲਾਂ ਲੁਧਿਆਣਾ ਦੇ ਨੌਜਵਾਨ ਗਾਇਕ ਮਾਧਵਨ ਰਾਏ ਅਤੇ ਉਹਨਾਂ ਦੇ ਪਿਤਾ ਦੀਪਕ ਰਾਏ ਦਾ ਬਾਈਕ ਸਵਾਰ ਹਮਲਾਵਰਾਂ ਦੁਆਰਾ ਪਿੱਛਾ ਕੀਤੇ ਜਾਣ ਦੀ ਘਟਨਾ ਤੋਂ ਬਾਅਦ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਟੀਮ, ਜਿਸ ਵਿੱਚ ਪਾਰਟੀ ਦੇ ਸੂਬਾ ਮੁੱਖ ਬੁਲਾਰੇ ਚੰਦਰਕਾਂਤ ਚੱਢਾ, ਯੁਵਾ ਸੂਬਾ ਜਨਰਲ ਸਕੱਤਰ ਗੌਤਮ ਸੂਦ, ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਵਰੁਣ ਖੰਨਾ, ਖਜ਼ਾਨਚੀ ਯੋਗੇਸ਼ ਬਾਂਸਲ ਅਤੇ IT ਮੁਖੀ ਪਿਊਸ਼ ਜੋਸ਼ੀ ਸਥਾਨਕ ਬਸੰਤ ਨਗਰ ਸਥਿਤ ਮਾਧਵਨ ਰਾਏ ਦੇ ਘਰ ਪਹੁੰਚੇ ਅਤੇ ਉਹਨਾਂ ਦੇ ਪਿਤਾ ਦੀਪਕ ਰਾਏ ਅਤੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਇੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਗਾਇਕ ਮਾਧਵਨ ਰਾਏ ਆਪਣੇ ਪਿਤਾ ਦੀਪਕ ਰਾਏ ਨਾਲ ਸ਼ਿਵਪੁਰੀ ਨੇੜੇ ਆਪਣੀ ਬਾਈਕ ਉੱਤੇ ਕਿਤੇ ਜਾ ਰਹੇ ਸਨ ਤਾਂ ਦੋ ਬਾਈਕ ਉੱਤੇ ਸਵਾਰ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਨੂੰ ਧਮਕੀਆਂ ਦਿੰਦੇ ਹੋਏ ਕਈ ਗਲੀਆਂ ਤੱਕ ਪਿੱਛਾ ਕੀਤਾ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਇਸ ਤੋਂ ਬਾਅਦ ਮਾਧਵਨ ਦਾ ਪਰਿਵਾਰ ਡਰ ਕਾਰਨ ਕਈ ਦਿਨਾਂ ਤੱਕ ਘਰ ਤੋਂ ਬਾਹਰ ਹੀ ਨਹੀਂ ਨਿਕਲਿਆ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਬੁਲਾਰੇ ਚੰਦਰਕਾਂਤ ਚੱਢਾ ਦੀ ਅਗਵਾਈ ਦੇ ਹੇਠ ਸ਼ਿਵ ਸੈਨਿਕ ਪਹਿਲਾਂ ਗਾਇਕ ਮਾਧਵਨ ਰਾਏ ਦੇ ਘਰ ਪਹੁੰਚੇ ਅਤੇ ਉਹਨਾਂ ਨੂੰ ਹੌਸਲਾ ਦਿੱਤਾ।
ਜੋ ਸਾਡੇ ਸਟਾਰ ਮਾਧਵਨ ਰਾਏ ਨਾਲ ਜੋ ਘਟਨਾ ਹੋਈ ਹੈ, ਉਹਦੇ ਨਾਲ ਸ਼ਿਵ ਸੈਨਾ ਬਾਲਾ ਊਧਵ ਬਾਲਾ ਸਾਹਿਬ ਠਾਕਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਪਰਿਵਾਰ ਨੂੰ ਚੌਵੀ ਘੰਟੇ ਕੋਈ ਵੀ ਲੋੜ ਪਵੇ ਸਾਨੂੰ ਫੋਨ ਕਰੇ, ਪੁਲਿਸ ਪ੍ਰਸ਼ਾਸਨ ਨੂੰ ਕਰੇ, ਪੂਰਾ ਸਹਿਯੋਗ ਹੈ, ਕੋਈ ਡਰਨ ਦੀ ਲੋੜ ਨਹੀਂ। ਇਹ ਕੋਈ ਯੂਪੀ ਜਾਂ ਕੋਈ ਗੁੰਡਾ ਰਾਜ ਨਹੀਂ ਹੈ ਜਾਂ ਤਾਲਿਬਾਨ ਰਾਜ ਨਹੀਂ ਹੈ ਜਿੱਥੇ ਆਪਾਂ ਡਰ ਕੇ ਘਰ ਬੈਠਾਂਗੇ। ਪਰਿਵਾਰ ਨੂੰ ਅਸੀਂ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕਦੀ ਵੀ ਪਰਿਵਾਰ ਨੂੰ ਲੋੜ ਪਊਗੀ, ਪੁਲਿਸ ਪ੍ਰਸ਼ਾਸਨ ਤੇ ਸ਼ਿਵ ਸੈਨਾ ਦਾ ਕੱਲਾ ਕੱਲਾ ਵਰਕਰ ਇਹਨਾਂ ਦੇ ਨਾਲ ਖੜਾ।
ਗਤ ਚੌਵੀ ਜਨਵਰੀ ਨੂੰ ਜੋ ਸਾਡੇ ਲੁਧਿਆਣੇ ਦੀ ਨਹੀਂ ਕੇਵਲ ਪੰਜਾਬ ਦੀ ਸ਼ਾਨ ਹੈ ਲੜਕਾ, ਸਾਡਾ ਛੋਟਾ ਜਿਹਾ ਬੱਚਾ ਸਟਾਰ ਮਾਧਵਨ ਰਾਏ ਔਰ ਇਹਦੇ ਪਿਤਾ ਜੀ ਦੀਪਕ ਰਾਏ ਜੀ, ਜੋ ਮੈਂ ਸਮਝਦਾ ਕਿ ਸਾਡੇ ਯੁਵਾਵਾਂ ਲਈ, ਛੋਟੇ ਬੱਚਿਆਂ ਲਈ ਰੋਲ ਮਾਡਲ ਸਿੱਧ ਹੋ ਰਿਹਾ, ਜਿਹੜਾ ਹਰ ਇੱਕ ਗਾਇਕੀ ਦੇ ਫੀਲਡ 'ਚ ਤਾਂ ਨਾਮ ਕਮਾ ਰਿਹਾ, ਉੱਥੇ ਹੀ ਸੋਸ਼ਲ ਐਕਟੀਵਿਟੀਜ਼ 'ਚ ਵੀ ਕਿਸੇ ਵੀ ਸਮਾਜ ਦੇ ਮੁੱਦੇ 'ਚ ਲੁਧਿਆਣਾ ਦੀ ਪੁਲਿਸ ਦੀ, ਪੰਜਾਬ ਦੀ ਪੁਲਿਸ ਦੀ ਬੜੀ ਹਿਮਾਇਤ ਕਰਦਾ। ਹਰ ਟਾਈਮ ਅਸੀਂ ਦੇਖਦੇ ਹਾਂ ਕਿ ਤਤਪਰ ਹੋ ਕੇ ਪੁਲਿਸ ਦੇ ਕਿਸੇ ਵੀ ਮੁਹਿੰਮ 'ਚ ਬਹੁਤ ਸਹਿਯੋਗ ਰਹਿੰਦਾ ਇਸ ਬੱਚੇ ਦਾ। ਔਰ ਇਸ ਬੱਚੇ ਦੇ ਔਰ ਇਹਦੇ ਪਾਪਾ ਦੇ ਨਾਲ ਜਿਹੜਾ ਚੌਵੀ ਜਨਵਰੀ ਨੂੰ ਇੱਕ ਹਾਦਸਾ ਹੋਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਕਿ ਦੋ ਮੋਟਰਸਾਈਕਲਾਂ ਦੇ ਉੱਤੇ ਕੁਝ ਮੋਟਰਸਾਈਕਲ ਸਵਾਰ ਅਣਪਛਾਤੇ ਲੋਕ ਪੰਜ ਛੇ ਗਲੀਆਂ ਇਹਨਾਂ ਦੇ ਪਿੱਛਾ ਕਰਦੇ ਹੋਏ, ਇਹਨਾਂ ਨੂੰ ਕੋਈ ਥ੍ਰੈਟ ਕਰਦੇ ਹੋਏ ਇਹਨਾਂ ਦਾ ਪਿੱਛਾ ਕੀਤਾ, ਕੋਈ ਇਹਨਾਂ ਦੇ ਹਮਲਾ ਕਰਨ ਦਾ ਪ੍ਰਯਾਸ ਕੀਤਾ ਔਰ ਇਹਨਾਂ ਨੇ ਇੱਕ ਸ਼ਿਕਾਇਤ ਦਰਜ ਵੀ ਕਰਾਈ। ਹਾਲਾਂਕਿ ਲੁਧਿਆਣਾ ਪੁਲਿਸ ਦਾ ਬੜਾ ਸਹਿਯੋਗ ਮਿਲ ਰਿਹਾ ਬਿਲਕੁਲ। ਅੱਜ ਮੇਰੀ ਇਹਨਾਂ ਦੇ ਪਰਿਵਾਰ ਨੂੰ ਮਿਲ ਕੇ, ਕਿਉਂਕਿ ਇਹ ਪਰਿਵਾਰ ਉਸ ਉਸ ਤੋਂ ਬਾਅਦ ਆਪਣੇ ਪਰਿਵਾਰ ਘਰੋਂ ਨਿਕਲ ਹੀ ਨਹੀਂ ਰਿਹਾ।
ਛੇ ਦਿਨ ਸੱਤ ਦਿਨ ਦਾ ਸਮਾਂ ਹੋ ਗਿਆ ਕਿ ਘਰੋਂ ਨਿਕਲ ਨਹੀਂ ਰਿਹਾ। ਅੱਜ ਪਰਿਵਾਰ ਨੂੰ ਮਿਲ ਕੇ ਹੌਸਲਾ ਅਫਜ਼ਾਈ ਕੀਤੀ ਹੈ ਵੀ ਲੁਧਿਆਣਾ ਵਾਸੀ ਤੁਹਾਡੇ ਨਾਲ ਡਟ ਕੇ ਨਾਲ ਨੇ, ਪੁਲਿਸ ਇੰਟਾਇਰ ਟੀਮ ਤੁਹਾਡੇ ਨਾਲ ਹੈ। ਮੇਰੀ ਡੀਸੀਪੀ ਸ਼ੁਭਮ ਅਗਰਵਾਲ ਅਗਰਵਾਲ ਜੀ ਨਾਲ ਵੀ ਗੱਲ ਹੋਈ, ਏਸੀਪੀ ਦਵਿੰਦਰ ਗੁੱਜਰ ਜੀ ਨਾਲ ਗੱਲ ਹੋਈ ਹੈ, ਹੁਣ ਐਸਐਚਓ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ ਜਿਹੜੇ ਸਤਵੰਤ ਬੈਂਸ ਨੇ। ਉਹਨਾਂ ਨੇ ਦੱਸਿਆ ਕਿ ਪੁਲਿਸ ਹਰ ਇੱਕ ਐਂਗਲ ਤੋਂ ਜਿਹੜੀ ਜਾਂਚ ਕਰ ਰਹੀ ਹੈ ਔਰ ਪ੍ਰੋਪਰ ਇਨਵੈਸਟੀਗੇਸ਼ਨ ਵਾਸਤੇ ਅਸੀਂ ਅੱਜ ਮੰਗ ਕੀਤੀ ਹੈ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਇਸ ਮਾਮਲੇ ਦੇ ਵਿੱਚ, ਕੋਈ ਵੀ ਕੁਤਾਹੀ ਜਿਹੜੀ ਇਸ ਪਰਿਵਾਰ ਦੀ ਸੁਰੱਖਿਆ ਨੂੰ ਲੈ ਕੇ ਨਹੀਂ ਹੋਣੀ ਚਾਹੀਦੀ। ਦੂਸਰਾ, ਕੁਝ ਗੱਲਾਂ ਇਹ ਵੀ ਸਾਹਮਣੇ ਆਈਆਂ ਕਮੈਂਟਾਂ ਦੇ ਵਿੱਚ ਵੀ ਕਿਤੇ ਪਰਿਵਾਰ ਸੁਰੱਖਿਆ ਲਈ ਤਾਂ ਨਹੀਂ ਕੁਝ ਕਰ ਰਿਹਾ। ਸੋ ਇਹ ਵੀ ਪਰਿਵਾਰ ਨੇ ਕਲੀਅਰ ਆਪਣਾ ਸਟੈਂਡ ਕੀਤਾ ਵੀ ਸਾਨੂੰ ਕੋਈ ਸੁਰੱਖਿਆ ਨਹੀਂ ਚਾਹੀਦੀ। ਅੱਠਵੀਂ 'ਚ ਬੱਚਾ ਪੜ੍ਹ ਰਿਹਾ, ਉਹਦੇ ਪੇਪਰਸ ਨੇ, ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਜਿਹੜਾ ਬੱਚਾ ਹੈ ਉਹ ਆਪਣੇ ਹੁਨਰ ਨਾਲ ਫੀਲਡ ਦੇ ਵਿੱਚ ਹੈ, ਲੇਕਿਨ ਨਾਲ ਨਾਲ ਉਹਦੀ ਪੜ੍ਹਾਈ ਵੀ ਜਿਹੜੀ ਡਿਸਟਰਬ ਹੋ ਰਹੀ ਹੈ। ਸੋ ਇਹ ਪਰਿਵਾਰ ਨੂੰ ਸਿਕਿਉਰ ਕਰਨ ਵਾਸਤੇ ਅਸੀਂ ਬੇਨਤੀ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਲਾਕੇ ਦੀ ਪੀਸੀਆਰ ਨੂੰ, ਐਸਐਚਓ ਸਾਹਿਬ ਨੂੰ ਥੋੜ੍ਹਾ ਅਲਰਟ ਕੀਤਾ ਜਾਵੇ, ਜਦ ਤੱਕ ਇਸ ਬੰਦਿਆਂ ਦੀ ਜਾਂਚ ਨਹੀਂ ਹੋ ਜਾਂਦੀ ਫਿਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਹ ਮੰਗ ਕੀਤੀ ਹੈ। ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਅੱਜ ਅਸੀਂ ਪਰਿਵਾਰ ਨੂੰ ਆਸ਼ਵਾਸਨ ਦਵਾਇਆ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਡਰ ਭੈ ਵਾਲੀ ਗੱਲ ਨਹੀਂ, ਪਰਿਵਾਰ ਦੇ ਨਾਲ ਪੂਰੇ ਲੁਧਿਆਣਾ ਵਾਸੀ, ਸ਼ਿਵ ਸੈਨਾ ਦੀ ਇੰਟਾਇਰ ਟੀਮ ਦੇ ਨਾਲ ਖੜੀ ਹੈ।
ਦੇਖੋ ਜੀ, ਪੁਲਿਸ ਵੱਲੋਂ ਹੁਣ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਪੱਚੀ ਜਨਵਰੀ ਨੂੰ ਜਿੱਦਾਂ ਕਿ ਗਵਰਨਰ ਸਾਹਿਬ ਆਏ ਸੀ, ਉਸ ਤੋਂ ਬਾਅਦ ਛੱਬੀ ਫਿਰ ਲੁਧਿਆਣਾ ਬੰਦ ਸੀਗਾ, ਉਸ ਕਾਰਨ ਥੋੜ੍ਹੀ ਪੁਲਿਸ ਬਿਜ਼ੀ ਸੀ, ਪਰ ਪੁਲਿਸ ਸਾਡਾ ਪੂਰਾ ਸਾਥ ਦੇ ਰਹੀ ਹੈ, ਉਹ ਆਪਣਾ ਵਰਕ ਪੂਰੀ ਪ੍ਰੋਪਰਲੀ ਕਰ ਰਹੀ ਹੈ ਜੀ।
ਤੇ ਹੁਣ ਅ, ਤੁਸੀਂ ਸੰਤੁਸ਼ਟ ਹੋ ਵੀ ਇਹਨਾਂ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਵੀ ਹੁਣ ਇਸ ਜਿਹੜੀ ਸਾਰੇ ਐਂਗਲ ਨੂੰ ਅਲੱਗ-ਅਲੱਗ ਐਂਗਲਾਂ ਤੋਂ ਇਸ ਸਾਰੇ ਜਾਂਚ ਪੜਤਾਲ ਕੀਤੀ?
ਦੇਖੋ ਜੀ, ਹਲੇ ਤਾਂ ਅ, ਆਪਣਾ ਪੁਲਿਸ ਕੰਮ ਕਰ ਰਹੀ ਹੈ, ਹਲੇ ਵਿੱਚ ਡਰ ਪੈ ਤਾਂ ਹੈਗਾ ਕਿ ਜਦ ਤੱਕ ਉਹ ਲੋਕ ਫੜੇ ਨਹੀਂ ਜਾਂਦੇ ਤਦ ਤੱਕ ਹਲੇ ਬਚ ਕੇ ਰਹਿਣਾ ਚਾਹੀਦਾ।
ਪੂਰਾ ਮਾਮਲਾ ਕਿਸੇ ਥੋੜਾ ਤੁਸੀਂ ਵੀ ਦੱਸ ਦਿਓ।
ਪੂਰਾ ਮਾਮਲਾ ਕੀ ਸੀਗਾ ਜੀ, ਚੌਵੀ ਜਨਵਰੀ ਸ਼ਾਮ ਛੇ ਵਜੇ ਦੀ ਘਟਨਾ ਸੀਗੀ ਜੀ ਇਹ। ਅਸੀਂ ਸ਼ਿਵਪੁਰੀ ਪੁਲ ਤੋਂ ਆਪਣੇ ਘਰ ਨੂੰ ਆ ਰਹੇ ਸੀਗੇ ਜੀ। ਅਸੀਂ ਪੁਲ ਕ੍ਰੋਸ ਕੀਤਾ ਕਿਉਂਕਿ ਪੁਲ 'ਤੇ ਰਸ਼ ਲੱਗਿਆ ਹੋਇਆ ਸੀਗਾ ਅਤੇ ਅਸੀਂ ਸੋਚਿਆ ਕਿ ਛੋਟੀ ਪੁਲੀ ਤੋਂ ਆ ਜਾਂਦੇ ਹਾਂ, ਪਰ ਛੋਟੀ ਪੁਲੀ ਢਾਈ ਹੋਈ ਸੀਗੀ ਜੀ। ਮੈਂ ਅਤੇ ਪਾਪਾ ਆਪਸ ਦੇ ਵਿੱਚ ਗੱਲ ਕਰ ਰਹੇ ਅਤੇ ਇੱਕ ਸਰਦਾਰ ਜੀ ਅਤੇ ਦੋ ਮੋਨੇ ਮੁੰਡੇ ਆਏ ਪਿੱਛੋਂ। ਪਾਪਾ ਨੂੰ ਕਹਿੰਦੇ, ਵੀਰ ਜੀ ਇੱਕ ਮਿੰਟ ਰੋਕਿਓ ਜ਼ਰਾ। ਜਦ ਪਾਪਾ ਨੇ ਰੋਕਿਆ ਅਤੇ ਪਾਪਾ ਨੇ ਦੇਖਿਆ ਉਹ ਕ੍ਰਿਮੀਨਲ ਲੱਗਣ ਅਤੇ ਪਾਪਾ ਨੇ ਅੱਗੇ ਤੋਰ ਲਿਆ। ਮੈਂ ਕਿਹਾ, ਪਾਪਾ ਰੋਕ ਲਓ, ਪੁੱਛ ਲਓ ਕੀ ਗੱਲ ਹੈ, ਕਿ ਕੋਈ ਹੈਲਪ ਹੀ ਨਾ ਮੰਗਦੇ ਹੋਣ। ਜਦ ਪਾਪਾ ਨੇ ਰੋਕਿਆ ਅਤੇ ਉਹ ਤਿੰਨ ਮੁੰਡੇ ਅੱਗੇ ਆ ਕੇ ਹਥਿਆਰ ਜਿਹੇ ਕੱਢਣ ਲੱਗ ਗਏ, ਪਿੱਛੇ ਦੋ ਮੁੰਡੇ ਹੋਰ ਆਏ। ਪਾਪਾ ਨੇ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ? ਕਹਿੰਦੇ ਬੜਾ ਕੁਛ ਹੋਇਆ ਵਾ, ਅੱਜ ਪਿਓ ਪੁੱਤ ਮਾਰਨੇ ਹੀ ਮਾਰਨੇ ਆ। ਅਤੇ ਅਸੀਂ ਫਿਰ ਉੱਥੋਂ ਜੀ ਭਜਾਇਆ। ਉਹਨਾਂ ਨੇ ਸਾਡੇ ਪਿੱਛੇ ਪੰਜ ਗਲੀਆਂ ਸਾਡਾ ਪਿੱਛਾ ਕੀਤਾ। ਕੀ ਗੱਲ ਹੁੰਦੀ ਕਿ ਇਤਫਾਕ ਹੁੰਦਾ ਕਿ ਇੱਕ ਗਲੀ ਦਾ ਜਾਂ ਦੋ ਗਲੀ ਦਾ ਕਿ ਇੱਧਰੋਂ ਨਿਕਲਿਆ, ਉਹ ਇੱਕਦਮ ਸਾਹਮਣੇ ਆ ਗਏ ਸਾਡੇ, ਉਹ ਹੁੰਦਾ ਇਤਫਾਕ। ਪਰ ਪੰਜ ਗਲੀਆਂ ਸਾਡੇ ਮਗਰ ਸਾਡੇ ਪਿੱਛੇ ਲੱਗੇ ਰਹਿਣਾ, ਉਹਨੂੰ ਇਤਫਾਕ ਨਹੀਂ ਕਹਿ ਸਕਦੇ ਆਪਾਂ। ਉਹ ਸਾਨੂੰ ਮਾਰਨ ਹੀ ਆਏ ਸੀ, ਆਪਣੀ ਜਾਨ ਬਚਾ ਕੇ ਅਸੀਂ ਘਰੇ ਪਹੁੰਚੇ ਜੀ।
ਹਾਂਜੀ ਦੀਪਕ ਜੀ, ਕੱਲ ਵੀ ਇੱਕ ਜਿਹੜੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਕੀਤੀ ਹੈ ਤੇ ਮੀਡੀਆ ਨੂੰ ਵੀ ਬੁਲਾ ਕੇ ਆਪਣਾ ਦੁੱਖ ਦੱਸਿਆ ਕਿ ਹੁਣ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜਾ ਮਾਮਲਾ ਸਾਰਾ।
ਹਾਂਜੀ ਹਾਂਜੀ ਅੱਜ ਸਵੇਰੇ ਪਹਿਲੇ ਟਾਈਮ ਸਾਡੇ ਘਰੇ ਐਸ ਐਚ ਓ ਸਾਹਿਬ ਸਤਵੰਤ ਸਿੰਘ ਬੈਂਸ ਦ੍ਰਿਸ਼ਟੀ ਥਾਣੇ ਤੋਂ ਸਾਡੇ ਘਰੇ ਆਏ।
ਹਾਂਜੀ।
ਉਹ ਸਾਨੂੰ ਨਾਲ ਲੈ ਕੇ ਸਾਨੂੰ ਕਹਿੰਦੇ, ਬਾਹਰ ਆਓ, ਡਰੋ ਨਾ ਤੁਸੀਂ, ਅਸੀਂ ਤੁਹਾਡੇ ਨਾਲ ਆ। ਔਰ ਸਾਨੂੰ ਘਰੋਂ ਬਾਹਰ ਕੱਢ ਕੇ ਉਹਨਾਂ ਨੇ ਮੌਕਾ ਦਿਖਾ ਕੇ ਆਏ ਉਹਨਾਂ ਨੂੰ ਸਾਰਾ ਵੀ ਸ਼ਿਵਪੁਰੀ ਪੁਲ ਤੋਂ ਜਿੱਥੇ ਇੱਥੇ ਹਾਦਸਾ ਹੋਇਆ ਵਾ।
ਅਤੇ ਉੱਥੇ ਸ਼ਿਵਪੁਰੀ ਪੁਲ 'ਤੇ ਅਸੀਂ ਉਹਨਾਂ ਨੂੰ ਦਿਖਾਇਆ ਵੀ ਇੱਥੇ ਹਾਈ ਸਿਕਿਉਰਿਟੀ ਕੈਮਰੇ ਲੱਗੇ ਪੁਲਿਸ ਦੇ, ਉਹ ਹਾਈ ਸਿਕਿਉਰਿਟੀ ਕੈਮਰੇ ਚੈੱਕ ਕੀਤੇ ਜਾਣ, ਉਹਦੇ ਵਿੱਚ ਉਹਦੇ ਨੰਬਰ ਪਲੇਟ ਸਾਰਾ ਕੁਛ ਆ ਜਾਏਗਾ, ਚਿਹਰੇ ਤੱਕ ਆ ਜਾਣਗੇ। ਅਸੀਂ ਵੀ ਕੈਮਰੇ ਰਿਕਾਰਡਿੰਗਾਂ ਕਢਾਈ ਆ। ਫਿਰ ਅੱਗੇ ਉਸ ਤੋਂ ਬਾਅਦ ਅਸੀਂ ਗਾਂਧੀ ਨਗਰ ਦਾ ਪੁਲ ਵੀ ਦਿਖਾਇਆ ਵਾ, ਉੱਥੇ ਵੀ ਹਾਈ ਸਿਕਿਉਰਿਟੀ ਕੈਮਰੇ ਲੱਗੇ ਹੋਏ ਆ, ਉੱਥੇ ਵੀ ਉਹਨਾਂ ਨੂੰ ਸਾਰਾ ਕੁਝ ਦਿਖਾਇਆ ਵਾ। ਫਿਰ ਉਹਦਾ ਸ ਦੱਸਿਆ ਉਹਨਾਂ ਨੂੰ ਵੀ ਚਾਰ ਗਲੀਆਂ ਪਿੱਛੇ ਅਤੇ ਇੱਕ ਰੋਡ, ਪੰਜ ਗਲੀਆਂ, ਇਤਫਾਕ ਨਹੀਂ ਹੋ ਸਕਦਾ। ਸਾਡੇ ਮਗਰ ਫੁੱਲ ਸਪੀਡ ਤੇ ਲਗਾਇਆ। ਫਿਰ ਉਹ ਕੀ ਕਹਿੰਦੇ ਆ ਵੀ ਪਿਓ ਪੁੱਤ ਮਾਰਨੇ ਮਾਰਨੇ ਆ, ਇਹ ਕੋਈ ਇਤਫਾਕ ਨਹੀਂ ਹੋ ਸਕਦਾ। ਔਰ ਜੇ ਅਸੀਂ ਡਰ ਕੇ ਸਹਿਮ ਕੇ ਘਰ ਬੈਠੇ ਆ, ਉਹਦਾ ਵੀ ਕਾਰਨ ਆ ਵੀ ਸਾਡੇ ਉੱਤੇ ਜੇ ਹਮਲਾ ਹੋਇਆ ਵਾ। ਠੀਕ ਹੈ, ਅੱਜ ਪੁਲਿਸ ਸਾਡੇ ਨਾਲ ਸਵੇਰ ਤੋਂ ਸ਼ਾਮ ਤੋਂ ਸਾਰਾ ਦਿਨ ਨਾਲ ਆ ਜੀ। ਅਤੇ ਉਸ ਤੋਂ ਬਾਅਦ ਵਿੱਚ ਸ਼ਾਇਦ ਚੌਵੀ ਜਨਵਰੀ ਦੀ ਘਟਨਾ ਵਾ, ਪੱਚੀ ਜਨਵਰੀ, ਛੱਬੀ ਜਨਵਰੀ ਆਪਣੀ ਆ ਗਈ ਸੀ, ਉਸ ਕਾਰਨ ਪੁਲਿਸ ਥੋੜ੍ਹੀ ਬਿਜ਼ੀ ਹੋਣਗੀ, ਜਾਂ ਫਿਰ ਪੰਜਾਬ ਬੰਦ ਦੇ ਕਾਰਨ ਵੀ, ਲੁਧਿਆਣਾ ਬੰਦ ਦੇ ਕਾਰਨ ਵੀ ਪੁਲਿਸ ਥੋੜ੍ਹੀ ਬਿਜ਼ੀ ਸੀ। ਹੁਣ ਅੱਜ ਤੋਂ ਉਹਨਾਂ ਨੇ ਪੂਰੇ ਕੰਮ ਆਪਣੇ ਖਿੱਚੇ ਹੋਏ ਆ।